ਕਿਸੇ ਦੀ ਯੋਗਤਾ ਨਹੀਂ ਦੇਖੀ ਜਾਂਦੀ, ਸ਼ਾਇਦ ਕਿਸੇ ਦੀ ਰੁਚੀ ਨਹੀਂ ਦੇਖੀ ਜਾਂਦੀ, ਕਿਸੇ ਦੀ ਕੰਮ ਕਰਨ ਦੀ ਭਾਵਨਾ ਨਹੀਂ ਦੇਖੀ ਜਾਂਦੀ, ਤੇ ਸ਼ਾਇਦ ਇਹ ਲਿਫਾਫੇ ਚੋਂ ਨਿਕਲਦਾ। ਜੇ ਪ੍ਰਧਾਨ ਸਾਹਿਬ ਇਸ ਵਾਰੀ ਇਹਨੂੰ ਥੋੜ੍ਹਾ ਚੇਂਜ ਕਰ ਲੈਣ ਤੇ ਲਿਫਾਫਾ ਕਲਚਰ ਜਿਹੜਾ ਆਮ ਲੋਕਾਂ 'ਚ ਵਸਿਆ ਹੋਇਆ ਉਹ ਨਾ ਹੋਵੇ।
ਲਿਫਾਫਾ ਕਲਚਰ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦੇ ਚੋਂ ਨਿਕਲਦਾ ਹੈ
ਕਰਦੇ ਅਸੀਂ ਮੈਂਬਰ ਹੀ ਹਾਂ, ਤੇ ਲੋਕਾਂ ਦੇ ਮਨ 'ਚ ਹੁੰਦਾ ਵੀ ਸ਼ਾਇਦ ਲਿਫਾਫੇ 'ਚ ਲਿਖ ਕੇ ਗਿਆ ਉਹ ਨਾਂ ਤੇ ਉਹ ਲਿਫਾਫੇ ਵਿੱਚੋਂ ਨਿਕਲਿਆ, ਇਹਨੂੰ ਲਿਫਾਫਾ ਕਲਚਰ ਕਹਿ ਦਿੰਦੇ ਆ।
ਜੀ।
ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡਾ ਬਾਦਲ ਦਲ ਨਹੀਂ ਹੈ। ਕੋਈ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ। ਸੋ ਇਹ ਉਹ ਇਹ ਸੋਚਦੇ ਆ ਕਿ ਜਿਨ੍ਹਾਂ ਧਾਰਨਾ ਕਰਕੇ ਕਮਜ਼ੋਰ ਹੋਇਆ ਉਹਦੇ 'ਚ ਸੋਧ ਕਰ ਲੈਣੀ ਚਾਹੀਦੀ ਹੈ, ਉਹ ਪਰਸੈਪਸ਼ਨ ਖਤਮ ਕਰ ਦੇਣੀ ਚਾਹੀਦੀ ਹੈ। ਜੇ ਇਸ ਗੱਲ ਦੇ ਨਾਲ ਪਰਸੈਪਸ਼ਨ ਖਤਮ ਹੁੰਦੀ ਹੈ ਤੇ ਆਪਾਂ ਨੂੰ ਇਤਰਾਜ਼ ਵੀ ਕੀ? ਤੇ ਮੈਂ ਮਹਿਸੂਸ ਕਰਦੀ ਹਾਂ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੁਤਬੇ ਵਕਾਰ ਨੂੰ ਬਹਾਲ ਕਰਨ ਵਾਸਤੇ ਜ਼ਰੂਰੀ ਹੈ ਕਿ ਅਸੀਂ ਹਰ ਸੁਹਿਰਦ ਵਿਦਵਾਨ ਦੇ ਨਾਲ ਆਪਣੀ ਸਾਂਝ ਪਾ ਸਕੀਏ, ਸਾਡੇ 'ਚ ਜਿਹੜੀ ਉਹ ਕਮਜ਼ੋਰੀ ਕੱਢਦੇ ਉਹਨਾਂ ਨਾਲ ਵਿਚਾਰ ਕੀ ਵਿਚਾਰ ਚਰਚਾ ਕੀਤੀ ਜਾ ਸਕੇ।
ਤੇ ਧਰਮ ਪਰਿਵਰਤਨ ਦੇ ਨਾਮ ਦੇ ਉੱਪਰ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਕਹਿੰਦੇ ਜਿਹੜੇ SGPC ਨੂੰ ਲੋਕ ਜਿਹੜੇ ਆ ਦੋਸ਼ੀ ਮੰਨਦੇ ਨੇ ਕਿ ਇਹਨਾਂ ਕੋਲ ਪ੍ਰਚਾਰ ਨਹੀਂ ਹੁੰਦਾ, ਇਹ ਮੰਨ ਲਓ ਸਿੱਖਾਂ ਦੀ ਬਾਣੀ। ਤੁਸੀਂ ਕੀ ਮੰਨਦੇ ਹੋ ਕਿ ਨਾਕਾਮ ਰਹੀ ਹੈ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਦੀਆਂ ਤੋਂ ਲੈ ਕੇ ਪ੍ਰਚਾਰ ਕਰ ਰਹੀ ਹੈ। ਗੁਰਮਤਿ ਦਾ, ਸਿਧਾਂਤ ਦਾ, ਪਰੰਪਰਾਵਾਂ ਦਾ, ਮਰਿਆਦਾ ਦਾ ਪ੍ਰਚਾਰ ਕਰਨਾ ਇਹਦਾ ਪਰਮ ਧਰਮ ਹੈ, ਔਰ ਨਾ ਕੋਈ ਕਮੀ ਹੈ, ਸਗੋਂ ਚੜ੍ਹਾਈਆਂ ਵਾਲੇ ਪਾਸੇ ਘਰ ਘਰ ਤੱਕ ਪਹੁੰਚ ਰਹੀ ਹੈ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਹਰ ਗੁਰਦੁਆਰੇ 'ਚ, ਹਰ ਗਲੀ 'ਚ, ਮੁਹੱਲੇ 'ਚ, ਈਵਨ ਪਿੰਡਾਂ ਦੇ ਸਾਢੇ ਬਾਰਾਂ ਹਜ਼ਾਰ ਪਿੰਡ ਤੇ ਘੱਟੋ ਘੱਟ ਮੈਂ ਕਹਿ ਸਕਦੀ ਹਾਂ ਕਿ ਪੰਜਾਹ ਹਜ਼ਾਰ ਤੋਂ ਉੱਪਰ ਗੁਰਦੁਆਰਾ ਹੋਏਗਾ। ਦੇਖੋ, ਇੱਕ ਹੁੰਦਾ ਨਾਂ ਜਨਮ ਤੋਂ ਸਿੰਘ ਲੱਗ ਜਾਂਦਾ, ਪਰ ਉਹਨੇ ਅਸਲੀ ਸਿੰਘ ਬਣਨਾ, ਉਹ ਤਾਂ ਬਣਨਾ ਜਦੋਂ ਗੁਰੂ ਦੇ ਆਸ਼ੇ ਅਨੁਸਾਰ ਚੱਲੇਗਾ। ਸੋ ਇਹ ਘਰਾਂ ਵਿੱਚ ਕਮਜ਼ੋਰੀਆਂ ਹੁੰਦੀਆਂ ਨੇ, ਜਿਹੜੇ ਘਰ ਦੀ ਕਮਜ਼ੋਰੀ ਹੋਏਗੀ ਨਾ, ਉਹੀ ਬੱਚਾ ਜਿਹੜਾ ਗੁੰਮਰਾਹ ਹੁੰਦਾ, ਨਹੀਂ ਤੇ ਨਹੀਂ ਹੁੰਦਾ। ਬਾਦਲ ਸਾਹਿਬ ਦਾ ਵਿਰੋਧ ਨਹੀਂ ਕਰ ਰਹੀ ਮੈਂ, ਤੇ ਸੋਧ ਕਰ ਰਹੀ ਹਾਂ।
ਚਰਚਿਤ ਹੈ ਬੀਬੀ ਜਗੀਰ ਕੌਰ ਦਾ ਹੈ, ਕਿਉਂਕਿ ਬੀਬੀ ਜਗੀਰ ਕੌਰ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਤੋਂ ਇੱਛਾ ਜ਼ਾਹਿਰ ਕੀਤੀ ਹੈ ਕਿ ਉਹ ਦੁਬਾਰਾ ਜਿਹੜੇ ਐਸਜੀਪੀਸੀ ਦੀ ਪ੍ਰਧਾਨਗੀ ਕਰਨਾ ਚਾਹੁੰਦੇ ਨੇ, ਦੁਬਾਰਾ ਕੌਮ ਦੀ ਸੇਵਾ ਕਰਨਾ ਚਾਹੁੰਦੇ ਨੇ। ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਅਕਾਲੀ ਦਲ ਬਾਦਲ ਤੋਂ ਬਾਗੀ ਹੋ ਸਕਦੇ ਨੇ, ਬਗਾਵਤ ਕਰ ਸਕਦੇ ਨੇ। ਤੁਸੀਂ ਜੁੜੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਜਗਜੀਤ ਸਿੰਘ ਕੰਜੂਰ। ਸਭ ਤੋਂ ਪਹਿਲਾਂ ਬੀਬੀ ਜਗੀਰ ਕੌਰ ਦਾ ਸਵਾਗਤ ਕਰ ਲੈਂਦੇ ਹਾਂ, ਕਿਉਂਕਿ ਬੀਬੀ ਜਗੀਰ ਕੌਰ ਸਾਰੀਆਂ ਗੱਲਾਂ ਦੇ ਨਾਲ ਸਾਡੇ ਨਾਲ ਇਸ ਮਸਲੇ ਤੇ ਸਾਰੀਆਂ ਗੱਲਾਂ ਕਰਨ ਨੂੰ ਸਾਡੇ ਨਾਲ ਨੇ। ਸਵਾਗਤ ਹੈ ਬੀਬੀ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਬੀਬੀ ਯਾਦ ਹੋਣਾ ਇੱਕ ਵਾਰ ਤੁਹਾਡੀ ਪਹਿਲਾਂ ਵੀ ਮੈਂ ਇੰਟਰਵਿਊ ਕੀਤੀ ਸੀ, ਬੇਬਾਕ ਬੀਬੀ, ਕਹਿੰਦੇ ਬੀਬੀ ਜੀ ਬੜਾ ਬੇਬਾਕ ਬੋਲਦੇ ਨੇ। ਹੁਣ ਐਸਜੀਪੀਸੀ ਚੋਣਾਂ ਦੇ ਵਿੱਚ ਪ੍ਰਧਾਨਗੀ ਜਿਹੜੀ ਚੋਣ ਆ, ਦਿਨ ਰਹਿ ਗਏ ਪੰਦਰਾਂ, ਤੇ ਬੀਬੀ ਜੀ ਨੇ ਇੱਛਾ ਜ਼ਾਹਿਰ ਕਰ ਦਿੱਤੀ ਹੈ ਕਿ ਉਹ ਪ੍ਰਧਾਨਗੀ ਚੋਣ ਲੜਨਗੇ। ਕੀ ਉਹ ਪ੍ਰਧਾਨਗੀ ਚੋਣ ਜਿਹੜੀ ਸ਼੍ਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਲੜੀ ਜਾਣੀ ਹੈ ਜਾਂ ਵਿਰੋਧ ਵਿੱਚ ਵੀ ਹੋ ਸਕਦੀ ਹੈ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਕਾਰ ਨੂੰ, ਰੁਤਬੇ ਨੂੰ ਬਹਾਲ ਕਰਨ ਵਾਸਤੇ ਇਸ ਵੇਲੇ ਬਹੁਤ ਯਤਨਾਂ ਦੀ ਲੋੜ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਾਜਿਕ, ਧਾਰਮਿਕ, ਰਾਜਨੀਤਿਕ ਤੇ ਭਾਈਚਾਰਕ ਬਹੁਤ ਸਾਰੀਆਂ ਚੁਣੌਤੀਆਂ ਚੁਣੌਤੀਆਂ ਜਿਹੜੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ।
ਦੁਨੀਆ ਭਰ 'ਚ ਇਸ ਵੇਲੇ ਸਿੱਖ ਜਿਹੜੇ ਉਹ ਵਸਦੇ ਆ, ਪੰਜਾਬ ਹੋਵੇ, ਭਾਰਤ ਹੋਵੇ, ਭਾਰਤ ਤੋਂ ਬਾਹਰ ਹੋਣ, ਉਹਨਾਂ ਸਾਰਿਆਂ ਦੀ ਤਵੱਕੋ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੀ ਲੱਗਦੀ ਹੈ। ਆਸ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਰਦੇ ਹੈ। ਕੋਈ ਵੀ ਗੱਲ ਹੈ ਉਹ ਇਹਦੇ ਤੋਂ ਹੀ ਆਪਣੀ ਆਸ ਪੂਰੀ ਕਰਦੇ ਹੈ।
ਜੀ।
ਜਿੱਥੇ ਤੱਕ ਪ੍ਰਧਾਨਗੀ ਦੀ ਗੱਲ ਹੈ ਚੋਣ ਦੀ, ਦੇਖੋ ਇਹ ਨਹੀਂ ਕਿ ਪ੍ਰਧਾਨ ਮੈਂ ਹੀ ਬਣਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਚ ਸਕਦੀ ਹੈ, ਇਹਦਾ ਮਤਲਬ ਇਹ ਨਹੀਂ ਹੈ। ਜਿਹੜੀ ਮੈਂ ਇੱਛਾ ਜ਼ਾਹਰ ਕੀਤੀ ਹੈ ਉਹ ਸਿਰਫ ਮੇਰਾ ਕਹਿਣਾ ਇਹ ਫਰਜ਼ ਸੀਗਾ ਕਿ ਪ੍ਰਧਾਨ ਸਾਹਿਬ ਤੁਸੀਂ ਇਸ ਵਾਰੀ ਜਿਹੜੀ ਸਾਡੇ ਉੱਤੇ ਬਹੁਤ ਵੱਡੀ ਪਰਸੈਪਸ਼ਨ ਸੰਗਤਾਂ ਦੀ ਬਣੀ ਹੋਈ ਹੈ ਕਿ ਪ੍ਰਧਾਨ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਿਫਾਫੇ ਚੋਂ ਨਿਕਲਦਾ, ਉਹ ਪਰਸੈਪਸ਼ਨ ਜਿਹੜੀ ਹੈ ਚੇਂਜ ਕੀਤੀ ਜਾਵੇ।
ਜੀ
ਪਹਿਲਾਂ ਹੀ ਕੈਂਡੀਡੇਟ ਕੋਲੋਂ ਨਾਂ ਲੈ ਲਏ ਜਾਣ ਤਾਂ ਫਿਰ ਕੈਂਡੀਡੇਟ ਐਲਾਨ ਕਰ ਦਿੱਤਾ ਜਾਵੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਹੈ, ਕੋਈ ਮੈਂਬਰ ਬਾਹਰੋਂ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਤੇ ਲੜੇ ਹੈ, ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਉੱਤੇ ਹੀ ਉਹ ਜਿੱਤੇ ਹੈ।
ਜੀ
ਕੋਈ ਦੋ ਚਾਰ ਮੈਂਬਰ ਹੋ ਸਕਦੇ ਹੈ ਜਿਹੜੇ ਕਿ ਆਜ਼ਾਦ ਲੜੇ ਹੋਣ, ਜਿਹੜੇ ਵਿੱਚ ਸ਼ਾਮਲ ਹੋਣ, ਵਰਨਾ ਸਾਰੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਸ ਵੇਲੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਹੈ।
ਜੀ
ਤੇ ਮੈਂ ਇਹੀ ਗੱਲ ਕਹੀ ਸੀ ਕਿ ਜਦੋਂ ਇਹ ਪਰਸੈਪਸ਼ਨ ਹਟਾਈ ਜਾ ਸਕਦੀ ਹੈ, ਸੋ ਜਿਹੜੀਆਂ ਗੱਲਾਂ ਕਰਕੇ ਅੱਜ ਸਿੱਖ ਕੌਮ ਦੇ ਵਿੱਚ ਸਾਡੇ ਉੱਤੇ ਕਿੰਤੂ ਪਰੰਤੂ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਰੇ ਮੈਂਬਰਾਂ ਕੋਲੋਂ ਅਧਿਕਾਰ ਲੈ ਲੈਂਦੇ ਆ, ਫਿਰ ਬਿਨਾਂ ਕਿਸੇ ਵਿਚਾਰ ਤੋਂ, ਬਿਨਾਂ ਕਿਸੇ ਮੈਂਬਰਾਂ ਨੂੰ ਦੱਸਣ ਤੋਂ ਲਿਫਾਫੇ ਵਿੱਚੋਂ ਪ੍ਰਧਾਨ ਕੱਢਦੇ ਆ।
ਜੀ
ਕਿਉਂਕਿ ਜਦੋਂ ਅਸੀਂ ਵੀ ਬਣਦੇ ਹਾਂ, ਮੈਂ ਵੀ ਚਾਰ ਵਾਰੀ ਬਣੀ ਹਾਂ, ਤਾਂ ਜਦੋਂ ਮੈਨੂੰ ਵੀ ਇੱਕ ਵਜੇ ਪਤਾ ਲੱਗਦਾ ਹੁੰਦਾ ਸੀਗਾ ਕਿ ਪ੍ਰਧਾਨ ਕੌਣ ਚੁਣਿਆ ਜਾਣਾ। ਭਾਵੇਂ ਸਾਰੇ ਮੈਂਬਰਾਂ ਦੀ ਸਲਾਹ ਵੀ ਕਰਦੇ ਆ, ਮੈਂ ਨਹੀਂ ਕਹਿੰਦੀ ਕਿ ਸਲਾਹ ਨਹੀਂ ਕਰਦੇ, ਮੈਂਬਰਾਂ ਕੋਲੋਂ ਪੁੱਛਦੇ ਵੀ ਹੈ, ਕੋਰ ਕਮੇਟੀ ਨਾਲ ਸਲਾਹ ਕਰਦੇ ਹੈ, ਲੀਡਰਾਂ ਕੋਲੋਂ ਪੁੱਛਦੇ ਹੈ, ਲੇਕਿਨ ਜਦੋਂ ਰਿਜ਼ਲਟ ਜਿਹੜਾ ਹੁੰਦਾ ਮੇਨ ਕੈਂਡੀਡੇਟ ਦਾ, ਉਹ ਕੈਂਡੀਡੇਟ ਦਾ ਰਿਜ਼ਲਟ ਜਦੋਂ ਸਵੇਰ ਨੂੰ ਆਉਂਦਾ ਇੱਕ ਵਜੇ, ਤਾਂ ਉਸ ਵੇਲੇ ਸਾਰਿਆਂ 'ਚ ਇੱਕਦਮ ਹੁੰਦਾ ਕਿ ਭਾਵੇਂ ਕਿਸੇ ਦੀ ਯੋਗਤਾ ਨਹੀਂ ਦੇਖੀ ਜਾਂਦੀ, ਸ਼ਾਇਦ ਕਿਸੇ ਦੀ ਰੁਚੀ ਨਹੀਂ ਦੇਖੀ ਜਾਂਦੀ, ਕਿਸੇ ਦੀ ਕੰਮ ਕਰਨ ਦੀ ਭਾਵਨਾ ਨਹੀਂ ਦੇਖੀ ਜਾਂਦੀ, ਅਤੇ ਸ਼ਾਇਦ ਇਹ ਲਿਫਾਫੇ 'ਚੋਂ ਨਿਕਲਦਾ। ਗੱਲ ਇਹ ਸੀ। ਤਾਂ ਮੈਂ ਚਾਹੁੰਦੀ ਸੀ ਵੀ ਚਾਹੁੰਦੀ ਹਾਂ ਕਿ ਚਲੋ ਜੇ ਪ੍ਰਧਾਨ ਸਾਹਿਬ ਇਸ ਵਾਰੀ ਇਹਨੂੰ ਥੋੜ੍ਹਾ ਚੇਂਜ ਕਰ ਲੈਣ ਅਤੇ ਲਿਫਾਫਾ ਕਲਚਰ ਜਿਹੜਾ ਆਮ ਲੋਕਾਂ 'ਚ ਵਸਿਆ ਹੋਇਆ ਉਹ ਨਾ ਹੋਵੇ। ਬਣਨਾ ਸ਼੍ਰੋਮਣੀ ਅਕਾਲੀ ਦਲ ਦਾ ਹੀ, ਹਰ ਵਰਕਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ, ਹਰ ਮੈਂਬਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ।
ਥੋੜ੍ਹਾ ਥੋੜ੍ਹਾ ਜਿਹਾ ਮੈਂ ਤੁਹਾਡੇ ਕੋਲ ਸਪਸ਼ਟ ਜਾਣਨਾ ਚਾਹੂੰਗਾ, ਥੋੜ੍ਹਾ ਸਿਆਸੀ ਜਵਾਬ ਨਹੀਂ ਹੋਏਗਾ। ਲਿਫਾਫਾ ਕਲਚਰ ਕਿਹਨੂੰ ਕਹਿ ਰਹੇ ਹੋ ਤੁਸੀਂ? ਲਿਫਾਫਾ ਕਲਚਰ ਸੁਖਬੀਰ ਸਿੰਘ ਬਾਦਲ ਬਾਦਲ ਪਰਿਵਾਰ ਦੇ ਚੋਂ ਨਿਕਲਦਾ ਹੈ?
ਦੇਖੋ, ਜਦੋਂ ਸਾਰੀ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ, ਸਾਰਿਆਂ ਦੇ ਸੁਝਾਅ ਲਏ ਜਾਂਦੇ ਹੈ, ਫਿਰ ਅਧਿਕਾਰ ਦਿੱਤਾ ਜਾਂਦਾ ਕਿ ਜਿਹਨੂੰ ਤੁਸੀਂ ਬਣਾਓਗੇ ਅਸੀਂ ਸਹਿਮਤ ਹੈ। ਫਿਰ ਉਹ ਸਵੇਰ ਨੂੰ ਜਦੋਂ ਉਹਦਾ ਨਾਮ ਪੇਸ਼ ਕੀਤਾ ਜਾਂਦਾ ਇੱਕ ਵਜੇ, ਕਰਦੇ ਅਸੀਂ ਮੈਂਬਰ ਹੀ ਹੈ, ਅਤੇ ਲੋਕਾਂ ਦੇ ਮਨ 'ਚ ਹੁੰਦਾ ਵੀ ਸ਼ਾਇਦ ਲਿਫਾਫੇ 'ਚ ਲਿਖ ਕੇ ਗਿਆ ਉਹ ਨਾਂ ਅਤੇ ਉਹ ਲਿਫਾਫੇ ਵਿੱਚੋਂ ਨਿਕਲਿਆ, ਇਹਨੂੰ ਲਿਫਾਫਾ ਕਲਚਰ ਕਹਿ ਦਿੰਦੇ ਆ।
ਜੀ। ਬੀਬੀ, ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਕਿ ਜਦੋਂ ਜਦੋਂ ਤੋਂ ਚੋਣਾਂ ਨਹੀਂ ਹੋਈਆਂ ਐਸਜੀਪੀਸੀ ਦੀਆਂ, ਉਹ ਤੋਂ ਲੈ ਕੇ ਹੁਣ ਤੱਕ ਦਸ ਬਾਰਾਂ ਵਾਰ ਪ੍ਰਧਾਨ ਹਰੇਕ ਸਾਲ ਬਦਲ ਗਏ, ਚਾਰ ਵਾਰ ਤੁਸੀਂ ਬਣੇ ਹੋ, ਹੁਣ ਕਿਉਂ ਇਹ ਲੱਗਣ ਲੱਗ ਪਿਆ ਬੀਬੀ ਜਗੀਰ ਕੌਰ ਨੂੰ ਕਿ ਲਿਫਾਫਾ ਕਲਚਰ ਹੀ ਚੱਲ ਰਿਹਾ?
ਨਹੀਂ, ਮੈਨੂੰ ਇਕੱਲੀ ਨੂੰ ਨਹੀਂ ਲੱਗਦਾ, ਮੈਨੂੰ ਇਹ ਲੱਗਦਾ ਕਿ ਲੋਕ ਸਾਡੇ ਤੋਂ ਜਿਹੜੀ ਚਰਚਾ ਕਰਦੇ ਆ ਉਹਨੂੰ ਬੰਦ ਕੀਤੀ ਜਾਵੇ। ਜਿਹੜੀ ਚਰਚਾ ਹੁੰਦੀ ਹੈ, ਬਣਨਾ ਕੋਈ ਵੀ ਹੈ, ਸਾਡਾ ਹੀ ਬਣਨਾ।
ਵੈਸੇ ਹੈ ਇੱਦਾਂ ਦਾ ਕੁਛ?
ਨਹੀਂ, ਚਰਚਾ ਲੋਕਾਂ 'ਚ ਹੈਗੀ ਹੈ ਜੀ, ਲੋਕਾਂ 'ਚ ਚਰਚਾ ਹੈਗੀ। ਮੈਂ ਇਹ ਕਹਾਂ ਕਿ ਨਹੀਂ ਹੈਗੀ, ਚਰਚਾ ਹੈ। ਔਰ ਜਿਹੜੇ ਪੰਥਕ ਸੁਹਿਰਦ ਵਿਦਵਾਨ ਹੈ ਉਹ ਵੀ ਰੋਜ਼ ਅਸੀਂ ਦੇਖਦੇ ਹਾਂ, ਟੈਲੀਵਿਜ਼ਨਾਂ 'ਤੇ ਬੋਲਦੇ ਹੈ, ਚੈਨਲਾਂ 'ਤੇ ਬੋਲਦੇ ਹੈ, ਇਹਨੂੰ ਕਹਿੰਦੇ ਹੀ ਲਿਫਾਫਾ ਕਲਚਰ ਹੈ। ਅਤੇ ਮੈਂ ਕਿਹਾ ਵੀ ਜਿਹੜੇ ਸੁਹਿਰਦ ਵਿਦਵਾਨ ਹੈ ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਨਹੀਂ, ਇਹ ਸਾਰਿਆਂ ਦੀ ਰਾਏ ਲੈ ਕੇ ਹੀ ਕੈਂਡੀਡੇਟ ਚੁਣਿਆ ਜਾਂਦਾ। ਇਹ ਗੱਲ ਜਿਹੜੀ ਹੈ, ਜਦੋਂ ਤੁਸੀਂ ਓਪਨ ਹੀ ਕਹਿ ਦੋਗੇ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਕਿ ਆਹ ਕੈਂਡੀਡੇਟ ਹੈ, ਤੇ ਆਪੇ ਸਾਰਿਆਂ ਨੂੰ ਪਤਾ ਲੱਗ ਜਾਏਗਾ।
ਪਿਛਲੇ ਚਾਰ ਪੰਜ ਦਿਨ ਤੋਂ ਜਦੋਂ ਤੋਂ ਤੁਸੀਂ ਇੱਛਾ ਜ਼ਾਹਿਰ ਕੀਤੀ ਆ ਅਖਬਾਰਾਂ ਦੇ ਵਿੱਚ, ਚੈਨਲ ਦੇ ਵਿੱਚ, ਜਾਂ ਲਗਾਤਾਰ ਇਹ ਦੇਖਣ ਚ ਆ ਰਿਹਾ, ਕਹਿੰਦੇ ਜੀ ਬੀਬੀ ਜਗੀਰ ਕੌਰ ਜਿਹੜੇ ਬਾਗੀ ਹੋ ਰਹੇ ਨੇ, ਅਕਾਲੀ ਦਲ ਬਾਦਲ ਦੇ ਨਾਲ ਬਗਾਵਤ ਕਰਨ ਲੱਗੇ ਨੇ।
ਦੇਖੋ, ਨਾ ਤੇ ਮੇਰੀ ਪਾਰਟੀ ਨਾਲ ਬਗਾਵਤ ਹੋ ਸਕਦੀ ਹੈ, ਕਿਉਂਕਿ ਮੇਰੇ ਸੌ ਸਾਲ ਦਾ ਮੇਰੇ ਪਰਿਵਾਰ ਦਾ ਪਿਛੋਕੜ ਜਿਹੜਾ ਸੌ ਸਾਲ ਦਾ। ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਸਾਰਿਆਂ ਨੇ ਪੂਰੀ ਜਿੰਦ ਜਾਨ ਦੇ ਨਾਲ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰ੍ਹਾਂ ਸਮਝਿਆ ਜਾ ਰਿਹਾ ਜਿੱਦਾਂ ਬੈਕ ਫੁੱਟ 'ਤੇ ਜਾ ਰਿਹਾ।
ਚਿੰਤਾ ਸਭ ਨੂੰ ਹੀ ਹੈ, ਭਾਵੇਂ ਉਹ ਪ੍ਰਧਾਨ ਸਾਹਿਬ ਹੋਣ, ਭਾਵੇਂ ਸਾਡੇ ਲੀਡਰ ਸਾਹਿਬਾਨ ਹੋਣ।
ਅਕਾਲੀ ਦਲ ਅਕਾਲੀ ਦਲ ਦੇ ਵਿੱਚ ਤਾਂ ਬੀਬੀ ਜੀ ਦੂਜੀਆਂ ਪਾਰਟੀਆਂ ਵੀ ਆ ਗਈਆਂ, ਇੱਕ ਉਹਨਾਂ ਨੇ ਬਣਾ ਲਿਆ, ਆਪਾਂ ਧੜੇ ਦੀ ਗੱਲ ਕਰ ਲੈਂਦੇ, ਚਲੋ ਅਸੀਂ ਬਾਦਲ ਦਲ ਕਹਿ ਲੈਂਦੇ, ਤੁਸੀਂ ਬਾਦਲ ਦਲ ਨਾਲ ਵੀ ਕਰ ਸਕਦੇ ਹੋ।
ਜੀ ਜੀ ਹੂੰ
ਮੰਨ ਲਓ ਕਿ ਤੁਹਾਡੀ ਪਾਰਟੀ ਜਿਹੜੀ ਬਾਦਲ ਦਲ ਦੀ ਆਪਾਂ ਮੰਨ ਲਈ ਜਾਵੇ ਜਾਂ
ਨਹੀਂ, ਉਹ ਸ਼੍ਰੋਮਣੀ ਨਹੀਂ, ਸ਼੍ਰੋਮਣੀ ਅਕਾਲੀ ਦਲ ਹੈ, ਉਹਦੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ।
ਜੀ
ਸਾਡਾ ਬਾਦਲ ਦਲ ਨਹੀਂ ਹੈ, ਇਹ ਪਾਰਟੀ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਹੈ, ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਨਹੀਂ, ਜਦੋਂ ਆਪਾਂ ਲੋਕਾਂ ਦੇ ਲੋਕਾਂ ਲੋਕਾਂ ਦੀ ਧਾਰਨਾ ਦੀ ਗੱਲ ਹੀ ਕਰਦੇ ਨਾ ਕਿ ਉਹ ਕਹਿੰਦੇ ਜੀ ਬਾਦਲ ਪਰਿਵਾਰ ਦਾ ਹੀ ਰਾਜ ਰਿਹਾ, ਬਾਦਲ ਪਰਿਵਾਰ ਦਾ ਰਾਜ ਰਹਿੰਦਾ ਜੀ।
ਨਹੀਂ, ਮੈਂ ਗਲਤ ਕਿਉਂ ਕਹਾਂ ਵੀ ਮੈਂ ਕਿਹਦੇ ਦਲ ਨਾਲ ਹੈ? ਮੈਂ ਸ਼੍ਰੋਮਣੀ ਅਕਾਲੀ ਦਲ 'ਚ, ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਜੀ ਤੇ ਜਦੋਂ ਬੀਬੀ ਜੀ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਜਿਹੜੇ ਵਿਰੋਧੀ ਧਿਰ ਨੇ, ਜਦੋਂ ਤੁਹਾਡਾ ਬਿਆਨ ਆਉਂਦਾ ਹੈ, ਵਿਰੋਧੀ ਵੀ ਇਹ ਕਹਿਣ ਲੱਗ ਪੈਂਦੇ ਨੇ ਕਿ ਅਸੀਂ ਬੀਬੀ ਨੂੰ ਸਮਰਥਨ ਦੇਵਾਂਗੇ ਜੇ ਬੀਬੀ ਜਗੀਰ ਕੌਰ ਜਿਹੜੇ ਆ ਬਾਦਲ ਪਰਿਵਾਰ ਦਾ ਜਾਂ ਬਾਦਲ ਦਲ ਦਾ ਵਿਰੋਧ ਕਰਦੇ ਨੇ। ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿ ਬੇਸ਼ੱਕ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਨੇ, ਜੇ ਉਹ ਵਿਰੋਧ ਕਰਦੇ ਨੇ ਤਾਂ ਉਹ ਤੁਹਾਨੂੰ ਸਮਰਥਨ ਦੇਣਗੇ।
ਮੈਂ ਬਾਦਲ ਸਾਹਿਬ ਦਾ ਵਿਰੋਧ ਨਹੀਂ ਕਰ ਰਹੀ, ਮੈਂ ਤੇ ਸੋਧ ਕਰ ਰਹੀ ਹਾਂ।
ਜੀ।
ਮੈਂ ਤੇ ਇੱਕ ਉਹਨਾਂ ਨੂੰ ਸੁਝਾਅ ਦਿੱਤਾ ਕਿ ਜਿਹੜੀ ਗੱਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਹਰ ਸਿੱਖ, ਹਰ ਪੰਜਾਬੀ, ਹਰ ਜਿਹੜਾ ਗੁਰੂ ਨਾਨਕ ਨਾਮ ਲੇਵਾ, ਉਹ ਮਹਿਸੂਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਕੋਈ ਵੀ ਕਿਤੇ ਵੀ ਬੈਠਾ ਹੈ, ਪੰਜਾਬ 'ਚ ਬੈਠਾ, ਭਾਰਤ 'ਚ ਬੈਠਾ, ਭਾਰਤ ਤੋਂ ਬਾਹਰ ਬੈਠਾ, ਹਰ ਕੋਈ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਕੋਈ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ।
ਬੀਬੀ ਉਹਨਾਂ ਨੂੰ
ਸੋ ਇਹ ਉਹ ਇਹ ਸੋਚਦੇ ਆ ਕਿ ਜਿਨ੍ਹਾਂ ਧਾਰਨਾ ਕਰਕੇ ਕਮਜ਼ੋਰ ਹੋਇਆ, ਉਹਦੇ 'ਚ ਸੋਧ ਕਰ ਲੈਣੀ ਚਾਹੀਦੀ ਹੈ, ਉਹ ਪਰਸੈਪਸ਼ਨ ਖਤਮ ਕਰ ਦੇਣੀ ਚਾਹੀਦੀ ਹੈ। ਜੇ ਇਸ ਗੱਲ ਦੇ ਨਾਲ ਪਰਸੈਪਸ਼ਨ ਖਤਮ ਹੁੰਦੀ ਹੈ ਤੇ ਆਪਾਂ ਨੂੰ ਇਤਰਾਜ਼ ਵੀ ਕੀ ਹੈ?
ਬੀਬੀ ਜੀ ਉਹ ਚਾਰ ਵਾਰ ਪ੍ਰਧਾਨ ਰਹੇ ਜੀ ਐਸਜੀਪੀਸੀ ਦਾ, ਔਰ ਲਗਾਤਾਰ ਸ਼ਾਇਦ ਅਠਾਨਵੇਂ ਤੋਂ ਜਾਂ ਲਗਾਤਾਰ ਤੁਸੀਂ ਮੈਂਬਰ ਬਣਦੇ ਰਹੇ ਹੋ।
ਨੜਿਨਵੇਂ ਛਿਆਨਵੇਂ ਤੋਂ।
ਅਜਿਹਾ ਕਿਉਂ ਹੋਣ ਲੱਗਣ ਲੱਗ ਪਿਆ ਕਿ ਤੁਹਾਡੇ ਕੋਲ ਕੰਮ ਰਹਿ ਗਏ ਨੇ ਜਿਹੜੇ ਤੁਸੀਂ ਹੁਣ ਕਰਨਾ ਚਾਹੁੰਦੇ ਹੋ?
ਦੇਖੋ, ਜਿਹੜੀ ਅਸੀਂ ਚਰਚਾ ਸੁਣਦੇ ਹਾਂ, ਕੁਝ ਸੁਹਿਰਦ ਵਿਦਵਾਨ ਹੈ ਜਦੋਂ ਵੀ ਕਿਤੇ ਬੋਲਦੇ ਹੈ, ਕੁਝ ਪੰਥਕ ਜਥੇਬੰਦੀਆਂ ਨੇ ਜਦੋਂ ਵੀ ਬੋਲਦੀਆਂ ਨੇ, ਜਾਂ ਕੁਝ ਸਾਡੇ ਤੋਂ ਥੋੜ੍ਹੇ ਜਿਹੇ ਨਾਰਾਜ਼ ਹੋ ਕੇ ਵੱਖ-ਵੱਖ ਧੜੇ ਬਣ ਗਏ ਹੈ ਜਾਂ ਦਲ ਬਣ ਗਏ ਹੈ, ਜਦੋਂ ਵੀ ਉਹ ਗੱਲ ਬੋਲਦੇ ਆ ਤੇ ਉਹ ਜਿਹੜੀਆਂ ਕਮਜ਼ੋਰੀਆਂ ਦੀ ਗੱਲ ਕਰਦੇ ਆ ਸਾਡੇ 'ਚ, ਜਿਸ ਤਰ੍ਹਾਂ ਉਹ ਚਾਹੁੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਇਹ ਸਾਰਿਆਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸਾਰੀਆਂ ਜਥੇਬੰਦੀਆਂ ਦੇ ਨਾਲ ਸੰਪਰਕ ਜੋੜੀ ਰੱਖੇ, ਸ਼ਾਇਦ ਕਿਤੇ ਅਸੀਂ ਟੁੱਟ ਗਏ ਹਾਂ। ਉਹ ਮਹਿਸੂਸ ਕਰਦੇ ਆ ਕਿ ਬਹੁਤ ਸਾਰੇ ਸੁਹਿਰਦ ਵਿਦਵਾਨ ਹੈ ਜਿਨ੍ਹਾਂ ਨਾਲੋਂ ਅਸੀਂ ਟੁੱਟ ਚੁੱਕੇ ਹਾਂ, ਕਿਉਂਕਿ ਉਹਨਾਂ ਦੇ ਜਦੋਂ ਕੋਈ ਐਡਿਟ ਲੇਖ ਹੁੰਦੇ ਹੈ, ਉਹਨਾਂ ਦੇ ਵਿਚਾਰ ਹੁੰਦੇ ਹੈ ਜਾਂ ਕਿਤੇ ਡਿਬੇਟਸ ਹੁੰਦੀਆਂ ਨੇ, ਉਹ ਸਾਨੂੰ ਜਦੋਂ ਸੁਝਾਅ ਦਿੰਦੇ ਹੈ ਤੇ ਸਾਨੂੰ ਉਹ ਆਲੋਚਨਾ ਦੇ ਪੱਖ ਤੇ ਨਹੀਂ ਲੈਣੇ ਚਾਹੀਦੇ।
ਸਾਨੂੰ ਸੁਝਾਅ ਦੇ ਪੱਖ ਤੇ ਲੈਣੇ ਚਾਹੀਦੇ ਹੈ। ਸੋ ਮੈਂ ਸਮਝਦੀ ਹਾਂ ਕਿ ਜਿਹੜਾ ਪ੍ਰਧਾਨ ਹੋਵੇ, ਕਿਉਂਕਿ ਸਾਡੇ 'ਚ ਵੀ ਕਮੀਆਂ ਰਹੀਆਂ ਹੋਣਗੀਆਂ, ਮੈਂ ਵੀ ਹੋ ਸਕਦਾ ਉਹਨਾਂ ਦੇ ਵਿੱਚੋਂ ਹੀ ਹਾਂ, ਇਹ ਨਹੀਂ ਕੋਈ ਗੱਲ ਮੈਂ ਬਾਹਰ ਨਹੀਂ ਆਪਣੇ ਨੂੰ ਸਮਝਦੀ, ਮੈਂ ਵੀ ਉਹ ਕਮੀਆਂ 'ਚ ਰਹੀ ਹਾਂ। ਤੇ ਮੈਂ ਮਹਿਸੂਸ ਕਰਦੀ ਹਾਂ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੁਤਬੇ ਵਕਾਰ ਨੂੰ ਬਹਾਲ ਕਰਨ ਵਾਸਤੇ ਜ਼ਰੂਰੀ ਹੈ ਕਿ ਅਸੀਂ ਹਰ ਸੁਹਿਰਦ ਵਿਦਵਾਨ ਦੇ ਨਾਲ ਆਪਣੀ ਸਾਂਝ ਪਾ ਸਕੀਏ। ਸਾਡੇ 'ਚ ਜਿਹੜੀ ਉਹ ਕਮਜ਼ੋਰੀ ਕੱਢਦੇ, ਉਹਨਾਂ ਨਾਲ ਵਿਚਾਰ ਕੀ ਵਿਚਾਰ ਚਰਚਾ ਕੀਤੀ ਜਾ ਸਕੇ। ਹੋ ਸਕਦਾ ਉਸ ਵਿਚਾਰ ਚਰਚਾ 'ਚੋਂ ਜੇ ਸਾਡੇ 'ਚ ਕਮਜ਼ੋਰੀ ਨਜ਼ਰ ਆਉਂਦੀ ਹੋ ਤੇ ਠੀਕ ਕਰ ਲਈਏ। ਸੋ ਵੱਖ-ਵੱਖ ਧੜਿਆਂ 'ਚ, ਵੱਖ-ਵੱਖ ਸਿਆਸੀ ਪਾਰਟੀਆਂ 'ਚ ਬਹੁਤ ਸਾਰੇ ਸਿੱਖ ਨੁਮਾਇੰਦੇ ਐਸੇ ਬੈਠੇ ਹੈ ਜਿਹੜੇ ਕਿ ਚਾਹੁੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ ਦੇ ਵਿੱਚ ਸਿਖਰ ਤੇ ਸ਼ੋਭੇ, ਤੇ ਸ਼੍ਰੋਮਣੀ ਅਕਾਲੀ ਦਲ ਸਾਡੀ ਸਹਾਇਕ ਸ਼੍ਰੋਮਣੀ ਪਾਰਟੀ ਹੈ। ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਾਇਕ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿਹਨੇ ਸਾਨੂੰ ਹਮੇਸ਼ਾ ਤਾਕਤ ਦੇਣੀ ਹੁੰਦੀ ਹੈ, ਜਿਹਨੇ ਸਾਡੇ ਵਾਸਤੇ ਸੰਘਰਸ਼ ਵੀ ਕਰਨੇ ਹੁੰਦੇ ਹੈ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੱਛੇ ਪਿੱਛੇ ਪਹਿਲਾਂ ਵੀ ਸੰਘਰਸ਼ ਕੀਤੇ, ਕੁਰਬਾਨੀਆਂ ਦਿੱਤੀਆਂ, ਤੇ ਆਉਣ ਵਾਲੇ ਸਮਿਆਂ 'ਚ ਵੀ ਇਹਦੀ ਜਿਹੜੀ ਉਹਨਾਂ ਰਾਖੀ ਵੀ ਕਰਨੀ ਹੁੰਦੀ ਹੈ ਤੇ ਉਹਨਾਂ ਨੂੰ ਉੱਚਾ ਚੁੱਕਣ ਵਿੱਚ ਆਪਣਾ ਰੋਲ ਵੀ ਅਦਾ ਕਰਨਾ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਵਿਦਵਾਨ ਜਿਹੜੇ ਹੁੰਦੇ ਆ ਜਾਂ ਸਿੱਖ ਜਿਹੜੇ ਆ, ਉਹ ਵੱਖ-ਵੱਖ ਥਾਵਾਂ ਤੇ ਬੈਠੇ ਆ ਤੇ ਲੋਕੀ ਮਹਿਸੂਸ ਕਰਦੇ ਆ ਕਿ ਸਾਰਿਆਂ ਨੂੰ ਸੁਣ ਲੈਣਾ ਚਾਹੀਦਾ। ਤੇ ਮੈਂ ਸਮਝਦੀ ਹਾਂ ਕਿ ਸਭ ਨੂੰ ਇੱਕ ਬੁੱਕਲ 'ਚ ਲੈ ਕੇ ਜੇ ਅਸੀਂ ਪੰਥਕ ਤੌਰ ਦੇ ਉੱਤੇ ਮਜ਼ਬੂਤ ਹੋ ਸਕੀਏ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੁਤਬਾ ਬਹਾਲ ਹੋ ਸਕੇ, ਤਾਂ ਉਹ ਸੋਚ ਨੂੰ ਆਪਾਂ ਅੱਗੇ ਵਧਾਈਏ।
ਜਦੋਂ ਬੀਬੀ ਜਗੀਰ ਕੌਰ ਨੇ ਇੱਛਾ ਜ਼ਾਹਿਰ ਕੀਤੀ ਕਿ ਉਹ ਦੁਬਾਰਾ ਪ੍ਰਧਾਨ ਬਣਨਾ ਚਾਹੁੰਦੇ ਨੇ, ਉਹ ਇੱਛਾ ਜਿਹੜੀ ਤੁਸੀਂ ਪਾਰਟੀ ਪ੍ਰਧਾਨ ਕੋਲ ਫੋਨ ਰਾਹੀਂ ਜ਼ਾਹਿਰ ਕੀਤੀ, ਚਿੱਠੀ ਦਿੱਤੀ, ਕਿੱਦਾਂ ਦਿੱਤੀ?
ਨਹੀਂ, ਚਲੋ ਤੇ ਕਾਫੀ ਦਿਨਾਂ ਦੀ ਅਸੀਂ ਸਾਰੇ ਲੀਡਰਸ ਨੂੰ ਮੈਂ ਕਹਿ ਰਹੀ ਸੀ, ਮੈਂਬਰ ਨੂੰ ਕਹਿ ਰਹੀ ਹਾਂ, ਤੇ ਮੈਂ ਉਸ ਦਿਨ ਪ੍ਰਧਾਨ ਸਾਹਿਬ ਕੋਲ ਗਈ ਸੀ, ਮੈਂ ਆਪ ਗਈ ਹਾਂ। ਪ੍ਰਧਾਨ ਸਾਹਿਬ ਨੇ ਮੈਂ ਉਹਨੂੰ ਕਿਹਾ ਸੀ ਮਿਲਣਾ, ਮਿਲ ਕੇ ਮੈਂ ਦੱਸਿਆ ਕਿ ਆਹ ਇੱਕ ਤਰੀਕਾ ਅਪਣਾਈਏ ਤੇ ਜੇ ਤੁਸੀਂ ਹੁਕਮ ਕਰੋਗੇ ਤੇ ਮੈਂ ਵੀ ਇਹਦੇ 'ਚ ਹਾਜ਼ਰ ਹਾਂ, ਮੈਂ ਸ਼ਾਮਲ ਹੋਵਾਂਗੀ।
ਕੋਈ ਜਵਾਬ? ਕੋਈ ਜਵਾਬ?
ਨਹੀਂ ਨਹੀਂ ਪ੍ਰਧਾਨ ਸਾਹਿਬ ਨੇ ਕਿਹਾ ਮੈਂਬਰਾਂ ਨਾਲ ਸਲਾਹ ਕਰ ਲੈਂਦੇ ਹਾਂ, ਸਾਰਿਆਂ ਨੂੰ ਸਲਾਹ ਕਰਕੇ ਉਸ ਤੋਂ ਬਾਅਦ ਫੈਸਲਾ ਕਰਾਂਗੇ।
ਅੱਛਾ, ਉਸ ਤੋਂ ਬਾਅਦ ਵੀ ਗੱਲ ਤਾਂ ਹੋਈ ਹੋਏਗੀ, ਕਿਉਂਕਿ ਬੀਬੀ ਜੀ ਨੂੰ ਕਦੇ ਵੀ ਫੋਨ ਇਸ ਨਾਲ ਸਿੱਧੇ ਲਗਾ ਲੈਣਾ, ਪਾਰਟੀ ਪ੍ਰਧਾਨ ਕਦੀ ਵੀ ਨਾ ਨਹੀਂ ਕਰਨਗੇ, ਫੋਨ ਚੱਕਣਗੇ, ਕੋਈ ਗੱਲ ਤਾਂ ਹੋਈ ਹੋਏਗੀ ਬਾਅਦ 'ਚ?
ਨਹੀਂ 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 ਸਾਡੇ ਪ੍ਰਧਾਨ ਸਾਹਿਬ ਸਭ ਨਾਲ ਗੱਲ ਕਰਦੇ ਆ ਜੀ, ਜਿੰਨੇ ਵੀ ਮੈਂਬਰ ਹੈ, ਜਿੰਨੇ ਵੀ ਅਕਾਲੀ ਦਲ ਦੇ ਲੀਡਰ ਹੈ, ਸਾਰੇ ਵਰਕਰ ਹੈ, ਸਾਰੇ ਗੱਲ ਕਰਦੇ ਆ।
ਦੁਬਾਰਾ ਫੈਸਲਾ ਪੁੱਛਿਆ ਤੁਸੀਂ?
ਨਹੀਂ, ਮੈਂ ਅਜੇ ਤੱਕ ਨਹੀਂ ਕੀਤੀ, ਉਹ ਆਪ ਹੀ ਦੱਸ ਦੇਣਗੇ ਜੀ, ਉਹ ਮੀਟਿੰਗਾਂ ਕਰਦੇ ਪਏ ਮੈਂਬਰਾਂ ਨਾਲ। ਬਾਕੀ ਜਿਹੜੀ ਗੱਲ ਹੈਗੀ ਹੈ ਕਿ ਜਿਹੜੇ ਮੈਂ ਮਹਿਸੂਸ ਕਰਦੀ ਹਾਂ ਵੀ ਇਸ ਵੇਲੇ ਵਰਕਰ ਜਿਹੜਾ ਕੁਝ ਡੀਮੋਰਲਾਈਜ਼ ਹੋ ਕੇ ਬੈਠਾ ਹੋਇਆ ਘਰ, ਕੋਈ ਲੀਡਰ ਡੀਮੋਰਲਾਈਜ਼ ਹੋ ਕੇ ਬੈਠੇ ਹੈ, ਜੇ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇਗਾ ਤੇ ਉਹ ਬਾਹਰ ਨਿਕਲਣਗੇ, ਤਕੜੇ ਹੋਣਗੇ।
ਲੱਗਦਾ ਕਿ ਵਰਕਰਾਂ ਦੇ
ਆਹੀ ਜਿਹੜੀ ਪਿੱਛੇ ਪਾਰਟੀ ਦੀ ਥੋੜ੍ਹੀ ਜਿਹੀ ਜ਼ਿਆਦਾ ਹਾਸ਼ੀਏ ਤੋਂ ਬਾਹਰ ਹੋ ਗਈ, ਜਿਹਦੇ ਨਾਲ ਲੋਕੀ ਮਹਿਸੂਸ ਕਰਦੇ ਵੀ ਬਹੁਤ ਮਿਹਨਤ ਕਰਨੀ ਪਏਗੀ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਤੇ ਮੈਂ ਸਮਝਦੀ ਹਾਂ ਕਿ ਨਹੀਂ, ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ, ਕਲੈਕਟਿਵਲੀ ਹੈ ਕਿ ਅਸੀਂ ਤਕੜੇ ਕਰੀਏ। ਹਰ ਇੱਕ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਇਹਨੂੰ ਤਕੜਾ ਕਿੱਦਾਂ ਕਰਨਾ।
ਪਿੱਛੇ ਜੇ ਜਗਮੀਤ ਬਰਾੜ ਨੇ
ਦੇਖੋ, ਜੇ ਮੰਨ ਲਓ ਕਿ ਮੈਂ ਵੀ ਯਤਨ ਕਰਦੀ ਹਾਂ ਆਪਣੇ ਤਰੀਕੇ ਨਾਲ, ਇਹ ਵੀ ਪਾਰਟੀ ਲਈ ਸਾਰਥਕ ਹੋਏਗਾ। ਪ੍ਰਧਾਨ ਸਾਹਿਬ ਨੇ ਤੇ ਕਰਨੇ ਹੀ ਹੁੰਦੇ ਹੈ, ਉਹਨਾਂ ਸਭ ਨੂੰ ਨਾਲ ਲੈ ਕੇ ਕਰਨੇ ਹੁੰਦੇ ਹੈ।
ਜੀ
ਵਰਕਰ ਕੋਈ ਵੀ ਜਿਹੜਾ ਉਹ ਸਾਰਥਕ ਕੰਮ ਕਰੇਗਾ ਤੇ ਪਾਰਟੀ ਤਕੜੀ ਹੋਏਗੀ।
ਪਿੱਛੇ ਜਗਮੀਤ ਸਿੰਘ ਬਰਾੜ ਹੋਰਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਪਾਰਟੀ ਪ੍ਰਧਾਨ ਬਦਲਣ ਦੀ ਲੋੜ ਹੈ। ਬੀਬੀ ਜਗੀਰ ਨੂੰ ਕੀ ਲੱਗਦਾ ਇਹਦੇ ਬਾਰੇ?
ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਪਾਰਟੀ ਪ੍ਰਧਾਨ ਬਦਲਣ ਦੀ ਲੋੜ ਹੈ ਕਿ ਕੀ ਹੈ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਰਾਜਨੀਤਿਕ ਸਾਡੀ ਪਾਰਟੀ ਹੈ, ਉਹਦੇ ਵਿੱਚ ਕੋਈ ਵੀ ਵਿਚਾਰ ਹੋਏਗਾ ਪਾਰਟੀ ਵਿੱਚ ਬੈਠ ਕੇ ਕਰਾਂਗੇ, ਕਿਉਂਕਿ ਮੈਂ ਪਾਰਟੀ ਦੀ ਜਿਹੜੀ ਕੋਈ ਅਸੀਂ ਦੇਣੀ ਹੈ ਉਹਨੂੰ ਸੁਝਾਅ ਦੇਣਾ ਵਿੱਚ ਬੈਠ ਕੇ ਦਿਆਂਗੇ।
ਅੱਛਾ, ਮੈਂ
ਜੇ ਇੱਕ ਵਿਅਕਤੀ ਕੋਈ ਸੁਝਾਅ ਦਿੰਦਾ, ਉਹ ਉਹਦੇ ਸੁਝਾਅ ਹੋ ਸਕਦੇ ਹੈ। ਮੈਂ ਕੋਈ ਵੀ ਸੁਝਾਅ ਦੇਣਾ ਹੋਊਗਾ ਪ੍ਰਧਾਨ ਸਾਹਿਬ ਨੂੰ ਆਪ ਦੇਵਾਂਗੀ, ਪਾਰਟੀ 'ਚ ਦੇਵਾਂਗੀ। ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਿਉਂਕਿ ਮੈਂ ਉੱਥੇ ਕੰਮ ਕੀਤਾ ਹੋਇਆ, ਮੈਨੂੰ ਉੱਥੇ ਦੀਆਂ ਮੁਸ਼ਕਲਾਂ ਦਾ ਵੀ ਪਤਾ ਹੈ, ਮੈਨੂੰ ਉੱਥੇ ਲੋੜਾਂ ਕੀ ਹੈ, ਉੱਥੇ ਕੰਮ ਕੀ ਕਰਨਾ ਚਾਹੀਦਾ, ਹੋਰ ਕਿੱਥੇ ਅਸੀਂ ਕਮਜ਼ੋਰ ਰਹੇ ਹੈ, ਕਿਹੜੇ ਕਿਹੜੇ ਸਾਡੇ ਕੋਲ ਕੰਮ ਅਜੇ ਅਧੂਰੇ ਰਹਿ ਗਏ ਹੈ। ਉਹ ਤਕਰੀਬਨ ਕਾਫੀ ਚੀਜ਼ਾਂ ਨੇ ਜਿਨ੍ਹਾਂ ਵਿੱਚ ਮੈਂ ਸਮਝਦੀ ਹਾਂ ਕਿ ਮੈਂ ਆਪਣਾ ਰੋਲ ਅਦਾ ਕਰ ਸਕਦੀ ਹਾਂ।
ਦੁਬਾਰਾ ਐਸਜੀਪੀਸੀ ਪ੍ਰਧਾਨ ਤੇ ਆਏ ਨਾ ਜੀ, ਬੀਬੀ ਜਗੀਰ ਕੌਰ ਹੋਣਾਂ ਨੇ ਇੱਛਾ ਜ਼ਾਹਿਰ ਕੀਤੀ। ਉਸ ਤੋਂ ਇਲਾਵਾ ਜਿਹੜੇ ਜਿੰਨੇ ਮੈਂਬਰ ਨੇ ਬੀਬੀ ਜਗੀਰ ਕੌਰ ਨੂੰ ਮਿਲਦੇ ਨੇ, ਕਿੰਨੇ ਕੁ ਮੈਂਬਰਾਂ ਨੂੰ ਮਿਲਿਆ ਤੇ ਕੀ ਉਹਨਾਂ ਦਾ ਤੁਹਾਡੇ ਪ੍ਰਤੀ?
ਦੇਖੋ, ਸਾਰੇ ਮੈਂਬਰ ਸਦਾ ਹੀ ਮੇਰੇ ਸੰਪਰਕ 'ਚ ਰਹਿੰਦੇ। ਪਿਛਲੇ ਸਾਲ ਮੈਂ ਜਦੋਂ ਪ੍ਰਧਾਨਗੀ ਵੀ ਕੀਤੀ ਹੈ ਜਾਂ ਮੁੱਖ ਸੇਵਾਦਾਰ ਸੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਮੇਰੇ ਖਿਆਲ ਇੱਕ ਇੱਕ ਮੈਂਬਰ ਦਾ ਮੇਰਾ ਨਾਮ ਮੇਰੇ ਹੱਥ ਤੇ ਟਿਪਸ ਤੇ ਹੈ। ਹਰ ਮੈਂਬਰ ਮੈਨੂੰ ਦੁੱਖਾਂ ਸੁੱਖਾਂ 'ਚ ਅਸੀਂ ਇਕੱਠੇ ਹੁੰਦੇ ਹਾਂ, ਹਰ ਮੈਂਬਰ ਸਾਡੀਆਂ ਖੁਸ਼ੀਆਂ ਗਮੀਆਂ 'ਚ ਅਸੀਂ ਸਾਂਝੀਆਂ ਕਰਦੇ ਹਾਂ। ਹਰ ਮੈਂਬਰ ਨੂੰ ਟੈਲੀਫੋਨ 'ਤੇ ਸਾਡਾ ਸੰਪਰਕ ਰਹਿੰਦਾ। ਮੈਂਬਰ ਸਾਡੇ ਬਹੁਤ ਸਤਿਕਾਰ ਵਾਲੇ ਹੈ, ਬੜੇ ਪਿਆਰ ਨਾਲ ਰਹਿੰਦੇ ਹੈ। ਸਾਡੀ ਇੱਕ ਦੂਜੇ ਦੇ ਨਾਲ ਕੋਈ ਕਿਸੇ ਕਿਸਮ ਦੀ ਕਿਸੇ ਕਿਸਮ ਦਾ ਕੋਈ ਵਿਚਾਰਧਾਰਕ ਤੌਰ ਦੇ ਉੱਤੇ ਵਖਰੇਵੇਂ ਨਹੀਂ। ਤੇ ਮੈਂ ਸਮਝਦੀ ਹਾਂ ਕਿ ਉਹ ਮੈਨੂੰ ਵੀ ਸਮਝਦੇ ਆ ਤੇ ਮੈਂ ਉਹਨਾਂ ਨੂੰ ਸਮਝਦੀ ਹਾਂ। ਹੁਣ ਤੇ ਮੈਂ ਸਿਰਫ ਮੈਂਬਰਾਂ ਨਾਲ ਰਿਕੁਐਸਟ ਹੀ ਕਰ ਰਹੀ ਟੈਲੀਫੋਨ ਦੇ ਉੱਤੇ ਕਿ ਜੇ ਤੁਸੀਂ ਹੁਕਮ ਕਰੋ ਤੇ ਮੈਂ ਇਹਦੇ ਵਿੱਚ ਆਵਾਂ ਤੇ ਸਾਥ ਦਿਓ।
ਜਿਹੜੇ ਵਿਰੋਧੀ ਮੈਂਬਰ ਕਹਿੰਦੇ ਉਹਨਾਂ ਨੂੰ ਬੀਬੀ ਮਿਲ ਕੇ ਆਏ ਨੇ,
ਮੈਂਬਰ ਕੋਈ ਵਿਰੋਧੀ ਹੈ ਹੀ ਨਹੀਂ ਜੀ। ਜੇ ਨਹੀਂ, ਨਾਰਾਜ਼ ਕੁਝ ਗੱਲਾਂ ਤੋਂ ਹੋਏ ਹੈ, ਹੈ ਸ਼੍ਰੋਮਣੀ ਅਕਾਲੀ ਦਲ ਦੇ ਹੀ ਹੈ।
ਜਿਹੜੇ ਨਾਰਾਜ਼ ਹੋ ਗਏ ਤੁਹਾਡੇ ਤੋਂ?
ਨਾਰਾਜ਼ ਜਿਹੜੀਆਂ ਲੋਕਾਂ ਨੇ ਸਾਡੇ ਝੂਠੇ ਇਲਜ਼ਾਮ ਵੀ ਲੱਗੇ ਹੈ, ਉਹ ਜਿਹੜੇ ਇਲਜ਼ਾਮ ਝੂਠੇ ਹੈ ਉਹਨਾਂ ਨੂੰ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਪੇਸ਼ ਕਰਨਾ ਉਹ ਸਾਡੀ ਵੱਡੀ ਜ਼ਿੰਮੇਵਾਰੀ ਹੈ। ਮੰਨ ਲਓ ਬੇਅਦਬੀ ਵਾਲਾ ਕਾਂਡ ਹੈ, ਉਹ ਲੋਕਾਂ ਨੂੰ ਸਪਸ਼ਟ ਸਪਸ਼ਟ ਕਿਵੇਂ ਕਰਨਾ ਇਹ ਸਾਡੀ ਡਿਊਟੀ ਹੈ। ਅਸੀਂ ਨਹੀਂ ਕਰ ਸਕੇ, ਇਹਨਾਂ ਚੀਜ਼ਾਂ ਤੋਂ ਉਹ ਦੁਖੀ ਹੈ। ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਿਆ, ਅਸੀਂ ਕੇਵਲ ਉਹਨਾਂ ਚੀਜ਼ਾਂ ਕਰਕੇ ਥੋੜ੍ਹਾ ਗੁੱਸੇ ਹਾਂ ਤੇ ਉਹਨਾਂ ਦਾ ਰੋਸਾ ਜਿਹੜਾ, ਗੁੱਸਾ ਜਿਹੜਾ ਉਹ ਦੂਰ ਕਰਾਂਗੇ। ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਆਪਾਂ ਇਕੱਠੇ ਹੋ ਜਾਵਾਂਗੇ ਤੇ ਪਾਰਟੀ ਮਜ਼ਬੂਤ ਹੋ ਜਾਏਗੀ।
ਬੀਬੀ ਜੀ, ਕਹਿੰਦੇ ਧਰਮ ਪਰਿਵਰਤਨ ਦੇ ਨਾਮ ਦੇ ਉੱਪਰ ਜਿਹੜਾ ਕੰਮ ਚੱਲ ਰਿਹਾ, ਉਹਦੇ ਵਿੱਚ ਕਹਿੰਦੇ ਜਿਹੜੇ ਐਸਜੀਪੀਸੀ ਨੂੰ ਲੋਕ ਜਿਹੜੇ ਆ ਦੋਸ਼ੀ ਮੰਨਦੇ ਨੇ ਕਿ ਇਹਨਾਂ ਕੋਲ ਪ੍ਰਚਾਰ ਨਹੀਂ ਹੁੰਦਾ, ਇਹ ਮਤਲਬ ਸਿੱਖਾਂ ਦੀ ਬਾਣੀ। ਫਿਰ ਤੁਸੀਂ ਕੀ ਮੰਨਦੇ ਹੋ ਕਿ ਨਾਕਾਮ ਰਹੀ ਹੈ ਜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਦੀਆਂ ਤੋਂ ਲੈ ਕੇ ਪ੍ਰਚਾਰ ਕਰ ਰਹੀ ਹੈ। ਗੁਰਮਤਿ ਦਾ, ਸਿਧਾਂਤ ਦਾ, ਪਰੰਪਰਾਵਾਂ ਦਾ, ਮਰਿਆਦਾ ਦਾ ਪ੍ਰਚਾਰ ਕਰਨਾ ਇਹਦਾ ਪਰਮ ਧਰਮ ਹੈ। ਔਰ ਨਾ ਕੋਈ ਕਮੀ ਹੈ, ਸਗੋਂ ਚੜ੍ਹਾਈਆਂ ਵਾਲੇ ਪਾਸੇ ਘਰ ਘਰ ਤੱਕ ਪਹੁੰਚ ਰਹੀ ਹੈ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਹਰ ਗੁਰਦੁਆਰੇ 'ਚ, ਹਰ ਗਲੀ 'ਚ, ਮੁਹੱਲੇ 'ਚ, ਈਵਨ ਪਿੰਡਾਂ ਦੇ ਸਾਢੇ ਬਾਰਾਂ ਹਜ਼ਾਰ ਪਿੰਡ ਤੇ ਘੱਟੋ ਘੱਟ ਮੈਂ ਕਹਿ ਸਕਦੀ ਹਾਂ ਕਿ ਪੰਜਾਹ ਹਜ਼ਾਰ ਤੋਂ ਉੱਪਰ ਗੁਰਦੁਆਰਾ ਹੋਏਗਾ, ਜਿੰਨਾ ਵੀ ਪੰਜਾਬ ਖਾਸ ਕਰਕੇ। ਜੇ ਪੰਜਾਹ ਹਜ਼ਾਰ ਗੁਰਦੁਆਰੇ 'ਚ ਸਵੇਰੇ ਸ਼ਾਮ ਦੇਖ ਲਓ, ਕੋਈ ਗੁਰਦੁਆਰਾ ਐਸਾ ਨਹੀਂ ਜਿੱਥੇ ਨਿਤਨੇਮ ਨਾ ਹੁੰਦਾ ਹੋਵੇ, ਜਿੱਥੇ ਗੁਰਮਤਿ ਦਾ ਪ੍ਰਚਾਰ ਨਾ ਹੁੰਦਾ ਹੋਵੇ। ਭਾਵੇਂ ਉਹ ਦੂਜੇ ਗੁਰਦੁਆਰੇ ਲੋਕਲ ਹੈ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ।
ਨਹੀਂ, ਮੇਰਾ ਸਵਾਲ ਸੀ ਧਰਮ ਪਰਿਵਰਤਨ ਨੂੰ ਲੈ ਕੇ।
ਮੈਂ ਅੱਗੇ ਕਰ ਅੱਗੇ ਕਰਨ ਲੱਗੀ। ਦੇਖੋ, ਪਹਿਲਾਂ ਤਾਂ ਸਿੱਖ ਦੇ ਨਾਂ ਦੇ ਨਾਲ ਧਰਮ ਪਰਿਵਰਤਨ ਜੋੜਨਾ ਹੀ ਇਹ ਧੱਕਾ ਹੋਏਗਾ। ਸਿੱਖ ਧਰਮ ਇਹ ਨਾਂ ਜੁੜਦਾ ਹੀ ਨਹੀਂ ਸਿੱਖ ਦੇ ਨਾਲ, ਕਿਉਂਕਿ ਸਿੱਖ ਦੀਆਂ ਕੁਰਬਾਨੀਆਂ ਜਿਹੜੀਆਂ ਸਿੱਖਾਂ ਦੀਆਂ, ਉਹ ਤੇ ਖੋਪਰੀ ਲੁਹਾ ਸਕਦਾ ਹੈ, ਉਹ ਤੇ ਆਪਣੀ ਪੋਟੇ ਪੋਟੇ ਕਟਾ ਸਕਦਾ ਹੈ, ਬੰਦ ਬੰਦ ਕਟਾ ਸਕਦਾ। ਸਾਡੀਆਂ ਬੀਬੀਆਂ ਹੀ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ 'ਚ ਹਾਰ ਪਵਾ ਸਕਦੀਆਂ ਨੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰ ਸਕਦੀਆਂ। ਸਿੱਖ ਵਿਚਾਰਧਾਰਾ ਨੂੰ ਕਦੀ ਕੋਈ ਖੋਰਾ ਨਹੀਂ ਲਾ ਸਕਦਾ, ਸਿੱਖ ਸੋਚ ਨੂੰ ਕੋਈ ਖੋਰਾ ਨਹੀਂ ਲਾ ਸਕਦਾ। ਹਾਂ, ਹਰ ਧਰਮ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਜ਼ਾਦੀ ਹੈ, ਪਰ ਹਰ ਧਰਮ ਦੇ ਵਿੱਚ ਸਾਰੇ ਜਿਹੜੇ ਹੈ ਉਹ ਇੱਕੋ ਜਿਹੇ ਨਹੀਂ ਹੁੰਦੇ। ਕੁਝ ਗਲਤ ਪ੍ਰਚਾਰਕ ਵੀ ਆ ਜਾਂਦੇ ਹੈ, ਕੁਝ ਪਖੰਡੀ ਵੀ ਆ ਜਾਂਦੇ ਹੈ, ਕੋਈ ਭਰਮਾਂ ਵਹਿਮਾਂ 'ਚ ਪਾਉਣ ਵਾਲੇ ਵੀ ਆਉਂਦੇ ਹੈ, ਕੋਈ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨਾਲ ਨਿੱਜੀ ਤੌਰ ਤੇ ਜੋੜਨਾ ਵੀ ਚਾਹੁੰਦੇ ਹੈ। ਸੋ ਉਹ ਇੱਕ ਧਰਮ ਨਹੀਂ, ਉਹ ਸਾਰੇ ਧਰਮਾਂ 'ਚ ਹੈ। ਹੋ ਸਕਦਾ ਸਿੱਖ ਧਰਮ 'ਚ ਵੀ ਐਸੇ ਲੋਕ ਹੋਣ, ਹੋ ਸਕਦਾ ਮੁਸਲਮ ਧਰਮ 'ਚ ਵੀ ਐਸੇ ਲੋਕ ਹੋਣ, ਈਸਾਈ ਧਰਮ 'ਚ ਵੀ ਹੋਣ, ਹਿੰਦੂ ਧਰਮ 'ਚ ਵੀ ਹੋਣ। ਸੋ ਇਹ ਤੇ ਗੁੰਮਰਾਹ ਉਹੀ ਹੁੰਦਾ ਜਿਹੜਾ ਮਾਨਸਿਕ ਤੌਰ ਤੇ ਜਾਂ ਸਰੀਰਕ ਤੌਰ ਤੇ ਜਾਂ ਆਤਮਿਕ ਤੌਰ ਤੇ ਰੋਗੀ ਹੁੰਦਾ ਹੈ। ਰੋਗੀ ਵਿਅਕਤੀ ਹੀ ਦੂਜੇ ਪਾਸੇ ਜਾਂਦਾ ਹੈ, ਗੁੰਮਰਾਹਕੁਨ ਪ੍ਰਚਾਰ ਚ ਆਉਂਦਾ ਹੈ। ਵਰਨਾ ਜਿਹੜਾ ਰਿਸ਼ਟ ਪੁਸ਼ਟ ਸਿੱਖ ਹੈ ਜਾਂ ਜਿਹੜੀ ਸਿੱਖੀ ਸੋਚ ਰੱਖਦਾ, ਸਿੱਖ ਸਿਧਾਂਤ ਰੱਖਦਾ, ਉਹ ਕਦੀ ਵੀ ਇਹੋ ਜਿਹੇ ਕੰਮ ਵਾਲੇ ਪਾਸੇ ਨਹੀਂ ਜਾ ਸਕਦਾ।
ਸਵਾਲ ਮੇਰਾ ਇਹੀ ਸੀ ਬੀਬੀ ਜੀ, ਫਲਾਨਾ ਸਿੰਘ ਧਰਮ ਪਰਿਵਰਤਨ ਕਰ ਗਿਆ, ਫਲਾਨਾ ਸਿੰਘ ਧਰਮ ਪਰਿਵਰਤਨ ਕਰ ਗਿਆ, ਠੀਕ ਹੈ ਜੀ। ਉਹਦੇ ਵਾਸਤੇ ਇਹ ਸੀਗਾ ਕਿ ਐਸਜੀਪੀਸੀ ਵੀ ਕਿਤੇ ਨਾ ਕਿਤੇ ਦੋਸ਼ੀ ਮੰਨਦੇ ਹੋ ਕਿ ਇਹਨਾਂ ਦੀ ਨਾਕਾਮੀਆਂ ਰਹੀਆਂ?
ਨਹੀਂ, ਮੈਂ ਨਹੀਂ ਮੰਨਦੀ, ਕਿਉਂਕਿ ਹਰ ਘਰ ਜਿਹੜਾ ਹੈ ਉਹਨੇ ਆਪਣੇ ਅੰਦਰ ਪਰਪੱਕਤਾ ਲਿਆਉਣੀ ਹੈ। ਹਰ ਮਾਂ-ਬਾਪ ਨੇ ਆਪਣੇ ਬੱਚੇ ਨੂੰ ਸਿੱਖੀ ਵੱਲ ਤੋਰਨਾ। ਹਰ ਘਰ ਸਿੱਖੀ ਦਾ ਕੇਂਦਰ ਹੈ, ਹਰ ਸਿੱਖ ਪ੍ਰਚਾਰਕ ਹੈ, ਹਰ ਸਿੱਖ ਜਿਹੜਾ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਘਰ ਨੂੰ ਸਾਂਭਣਾ ਕਿੱਦਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਦਾ ਪ੍ਰਚਾਰ ਕਰਦੀ ਹੈ, ਆਪਣਾ ਲਿਟਰੇਚਰ ਮੁਹੱਈਆ ਕਰਾਉਂਦੀ ਹੈ, ਅੰਮ੍ਰਿਤ ਸੰਚਾਰ ਦੀ ਗੱਲ ਕਰਦੀ ਹੈ, ਧਾਰਮਿਕ ਸਮਾਗਮ ਜਾਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਸਤੇ ਹਮੇਸ਼ਾ ਹੀ ਚੰਗੇ ਲੈਕਚਰ, ਡਿਬੇਟਸ ਹੁੰਦੀਆਂ ਨੇ। ਸੋ ਮੈਂ ਸਮਝਦੀ ਹਾਂ ਕਮਜ਼ੋਰੀਆਂ ਇੱਦਾਂ ਨਹੀਂ ਹੁੰਦੀਆਂ ਫਲਾਣਾ ਸਿੰਘ ਹੋ ਗਿਆ। ਦੇਖੋ, ਇੱਕ ਹੁੰਦਾ ਨਾਂ ਜਨਮ ਤੋਂ ਸਿੰਘ ਲੱਗ ਜਾਂਦਾ, ਪਰ ਉਹਨੇ ਅਸਲੀ ਸਿੰਘ ਬਣਨਾ ਉਹ ਤਾਂ ਬਣਨਾ ਜਦੋਂ ਗੁਰੂ ਦੇ ਆਸ਼ੇ ਅਨੁਸਾਰ ਚੱਲੇਗਾ। ਸੋ ਇਹ ਘਰਾਂ ਵਿੱਚ ਕਮਜ਼ੋਰੀਆਂ ਹੁੰਦੀਆਂ ਨੇ, ਜਿਹੜੇ ਘਰ ਦੀ ਕਮਜ਼ੋਰੀ ਹੋਏਗੀ ਨਾ, ਉਹੀ ਬੱਚਾ ਜਿਹੜਾ ਗੁੰਮਰਾਹ ਹੁੰਦਾ, ਨਹੀਂ ਤੇ ਨਹੀਂ ਹੁੰਦਾ।
ਬਲਜੀਤ ਸਿੰਘ ਦਾਦੂਵਾਲ ਤੇ ਆਨਾ, ਜਦੋਂ ਬੀਬੀ ਜੀ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਤਾਂ ਉਹ ਕਹਿੰਦੇ ਜੀ ਅਸੀਂ ਸਮਰਥਨ ਦੇਵਾਂਗੇ। ਬੀਬੀ ਜੀ ਉਹਨਾਂ ਦੀ ਕਦੀ ਗੱਲ ਹੋਈ ਉਹਨਾਂ ਨਾਲ?
ਨਹੀਂ ਜੀ, ਅੱਜ ਤੱਕ।
ਅਗਰ ਉਹ ਤੁਸੀਂ ਲੜਦੇ ਹੋ, ਸਮਰਥਨ ਦਿੰਦੇ ਹੋ, ਤਾਂ ਫਿਰ?
ਦੇਖੋ, ਸਮਰਥਨ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਮੈਨੂੰ ਕੋਈ ਮੈਂਬਰ ਲਿਆ ਕੇ ਦੇ ਰਹੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਵੀ ਮੈਂਬਰ ਜਿਹੜਾ ਉਹ ਕਿਸੇ ਪਾਰਟੀ ਦਾ ਨਹੀਂ ਹੈਗਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹੈ। ਭਾਵੇਂ ਉਹ ਹਰਿਆਣੇ 'ਚ ਹੈ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਹੀ ਟਿਕਟ ਤੇ ਜਿੱਤੇ ਹੈ। ਕੋਈ ਹਰਿਆਣਾ ਕਮੇਟੀ ਦਾ ਮੈਂਬਰ ਨਹੀਂ ਹੈਗਾ ਇੱਥੇ। ਹਰਿਆਣਾ ਕਮੇਟੀ ਜਿਹੜੀ ਹੈ ਉਹ ਤੇ ਅਜੇ ਚੋਣ ਹੀ ਨਹੀਂ ਲੜੀ, ਉਹਦਾ ਤੇ ਅਜੇ ਪਾਰਲੀਮੈਂਟ 'ਚ ਐਕਟ ਵਿੱਚ ਹੀ ਨਹੀਂ ਸੋਧ ਹੋਈ।
ਨਹੀਂ ਹੋ ਸਕਦਾ ਨਾ ਕੁਝ ਮੈਂਬਰ ਜਿਹੜੇ ਤੁਹਾਡੇ ਨਾਲ ਨਾਰਾਜ਼ ਨੇ ਜਾਂ ਦੂਜੇ ਨੇ, ਉਹਨਾਂ ਦੇ ਸੰਪਰਕ ਵਿੱਚ ਉਹਨਾਂ ਨੇ ਕਹਿ ਕੇ ਮੁਲਾਕਾਤ।
ਮੈਂ ਨਹੀਂ ਕਹਿ ਸਕਦੀ, ਮੈਂ ਉਹਨੂੰ ਕਿਹਾ ਹੀ ਨਹੀਂ।
ਅੱਛਾ, ਸੁਖਬੀਰ ਸਿੰਘ ਬਾਦਲ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਅਗਰ ਉਹ ਤੁਹਾਨੂੰ ਕੱਲ੍ਹ ਨੂੰ ਕਹਿ ਦਿੰਦੇ ਨੇ ਕਿ ਬੀਬੀ ਜੀ ਨਹੀਂ, ਤੁਸੀਂ ਨਹੀਂ ਪ੍ਰਧਾਨ ਬਣਨਾ ਜਾਂ ਤੁਸੀਂ ਨਹੀਂ ਚੋਣ 'ਚ ਆਉਣਾ, ਫਿਰ ਬੀਬੀ ਜੀ ਕੀ ਕਰਨਗੇ?
ਮੈਂ ਜੇਬ ਵਿੱਚ ਵਿਸ਼ਵਾਸ ਨਹੀਂ ਰੱਖਦੀ ਜੀ ਅਜੇ। ਮੈਨੂੰ ਕੀ ਪਤਾ ਪ੍ਰਧਾਨ ਸਾਹਿਬ ਨੇ ਕੀ ਫੈਸਲਾ ਕਰਨਾ, ਮੈਂ ਪਹਿਲਾਂ ਕੀ ਕਹਿ ਸਕਦੀ।
ਉਸ ਤੋਂ ਬਾਅਦ
ਨਹੀਂ, ਮੈਂ ਜਦ ਤੱਕ ਉਹ ਫੈਸਲਾ ਨਹੀਂ ਕਰਦੇ ਮੈਂ ਕੁਝ ਨਹੀਂ ਕਹਿ ਸਕਦੀ।
ਤੇ ਮੰਨ ਲਓ ਪ੍ਰਧਾਨ ਬਣਨ ਵਾਸਤੇ ਤੁਸੀਂ ਚੋਣ ਲੜੋਗੇ ਜੇ ਕਿ ਨਹੀਂ?
ਦੇਖੋ, ਮੈਂ ਬੇਨਤੀ ਕੀਤੀ ਹੈ, ਉਹ ਕੀ ਫੈਸਲਾ ਕਰਦੇ ਹੈ ਉਸ ਤੋਂ ਬਾਅਦ ਹੀ ਮੈਂ ਦੱਸਾਂਗੀ।
ਚਲੋ ਸ਼ੁਕਰੀਆ, ਧੰਨਵਾਦ ਤੁਹਾਡਾ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਤਾਂ ਇਹ ਬੀਬੀ ਜੀ ਕੋਲ ਜਿਨ੍ਹਾਂ ਨੇ ਪ੍ਰਧਾਨ ਐਸਜੀਪੀਸੀ ਪ੍ਰਧਾਨ ਵਾਸਤੇ ਆਪਣੀ ਇੱਛਾ ਜ਼ਾਹਿਰ ਕੀਤੀ, ਉਹਨਾਂ ਕਿਹਾ ਕਿ ਉਹਨਾਂ ਨੇ ਪਾਰਟੀ ਪ੍ਰਧਾਨ ਨੂੰ ਮਿਲ ਕੇ ਆਪਣੀ ਇੱਛਾ ਜ਼ਾਹਿਰ ਕਰ ਦਿੱਤੀ ਸੀ। ਹਾਲਾਂਕਿ ਪਾਰਟੀ ਪ੍ਰਧਾਨ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਇਸ ਪ੍ਰਤੀ, ਲੇਕਿਨ ਉਹ ਕਹਿੰਦੇ ਨੇ ਕਿ ਉਹ ਪਾਰਟੀ ਵਿੱਚ ਰਹਿ ਕੇ ਹੀ ਆਪਣੀ ਗੱਲ ਰੱਖਣਗੇ ਔਰ ਜਿਹੜੇ ਅਲੱਗ-ਅਲੱਗ ਮੈਂਬਰ ਨੇ ਉਹਨਾਂ ਦੇ ਸੰਪਰਕ ਵਿੱਚ ਨੇ, ਲੇਕਿਨ ਉਹ ਕਿਸੇ ਤਰ੍ਹਾਂ ਦੀ ਬਗਾਵਤ ਤੋਂ ਇਨਕਾਰ ਕਰ ਰਹੇ ਨੇ। ਕੈਮਰਾਮੈਨ ਰਮਨ ਦੇ ਨਾਲ Jagjit Singh Tanju, live Punjabi T V, Kapurthala.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।